ਸਤਿ ਸ਼੍ਰੀ ਅਕਾਲ। ਪਿਆਰ ਦੁਨੀਆ ਦਾ ਸਭ ਤੋਂ ਖੂਬਸੂਰਤ ਅਹਿਸਾਸ ਹੈ। ਪਤੀ ਪਤਨੀ ਦੇ ਰਿਸ਼ਤੇ 'ਚ ਇਹ ਅਹਿਸਾਸ ਹੋਣਾ ਬਹੁਤ ਜ਼ਰੂਰੀ ਹੈ। ਜੇਕਰ ਪਤੀ ਪਤਨੀ ਦੇ ਰਿਸ਼ਤੇ 'ਚ ਪਿਆਰ ਹੈ ਤਾਂ ਉਹ ਜ਼ਿੰਦਗੀ 'ਚ ਹਰ ਤਰ੍ਹਾਂ ਦੀ ਮੁਸ਼ਕਿਲ ਦਾ ਆਸਾਨੀ ਨਾਲ ਸਾਹਮਣਾ ਵੀ ਕਰ ਲੈਂਦੇ ਹਨ। ਪਰ ਕਈ ਵਾਰ ਜ਼ਿੰਦਗੀ 'ਚ ਅਣਚਾਹੀ ਕੜਵਾਹਟ ਆ ਜਾਂਦੀ ਹੈ, ਜਿਸ ਨਾਲ ਰਿਸ਼ਤੇ ਨਾਤੇ ਬੇਕਾਰ ਲੱਗਣ ਲੱਗਦੇ ਹਨ। ਪਰ ਇਸ ਗੱਲ ਨੂੰ ਸਮਝਣਾ ਵੀ ਬੇਹੱਦ ਜ਼ਰੂਰੀ ਹੈ ਕਿ ਜਿੱਥੇ ਪਿਆਰ ਹੈ, ਉੱਥੇ ਤਕਰਾਰ ਹੋਣਾ ਕੋਈ ਵੱਡੀ ਗੱਲ ਨਹੀਂ ਹੈ। ਜੇਕਰ ਪਿਆਰ 'ਚ ਕੁਝ ਅਸੂਲ ਬਣਾਏ ਜਾਣ ਤਾਂ ਤੁਹਾਡੇ ਰਿਸ਼ਤੇ 'ਚ ਕਦੀ ਵੀ ਦੂਰੀ ਨਹੀਂ ਆ ਸਕਦੀਆਂ। ਕਈ ਵਾਰ ਜਲਦਬਾਜ਼ੀ ਵਿੱਚ ਲਏ ਫੈਸਲੇ ਜ਼ਿੰਦਗੀ ਤਬਾਹ ਕਰ ਦਿੰਦੇ ਹਨ। ਉੱਥੇ ਹੀ ਧੀਰਜ ਤੇ ਠਰਮੇ ਨਾਲ ਲਿਆ ਇੱਕ ਫੈਸਲਾ ਰਿਸ਼ਤਾ ਟੁੱਟਣ ਤੋਂ ਬਚਾ ਲੈਂਦਾ ਹੈ। ਮੈਂ ਆਪਣੀ ਕਹਾਣੀ ਦੱਸਦਾ ਹਾਂ। ਮੇਰੇ ਵਿਆਹ ਤੋਂ ਬਾਅਦ ਕੁਝ ਸਾਲ ਤਾਂ ਸੁਹਾਣੇ ਸੁਪਨੇ ਵਾਂਗ ਲੰਘੇ। ਉਹਨਾਂ ਸਾਲਾਂ ਵਿੱਚ ਘੁੰਮਣ ਫਿਰਨ ਵਿੱਚ ਆਜ਼ਾਦੀ ਜੋ ਸੀ। ਫਿਰ ਮੈਨੂੰ ਸਰਕਾਰੀ ਨੌਕਰੀ ਲੱਗ ਗਈ। ਹੁਣ ਦਫ਼ਤਰ ਤੇ ਖੇਤ ਦੋਵੇਂ ਕੰਮ ਹੀ ਮੇਰੇ ਸਿਰ ਤੇ ਸੀ। ਹੁਣ ਮੇਰੇ ਤੇ ਮੇਰੀ ਪਤਨੀ ਵਿੱਚ ਅਕਸਰ ਝਗੜਾ ਹੋਣ ਲੱਗਾ, ਪਰ ਫਿਰ ਸਭ ਕੁਝ ਠੀਕ ਹੋ ਜਾਂਦਾ ਸੀ। ਹਰ ਸਾਲ ਨਵੀਂ ਤਕਨੀਕ ਆਉਣ ਕਰਕੇ ਦਫ਼ਤਰੀ ਕੰਮ ਵੀ ਸੌਖੇ ਹੁੰਦੇ ਜਾ ਰਹੇ ਸੀ, ਕਿਉਂਕਿ ਪਹਿਲਾਂ ਜਿੱਥੇ ਫਾਈਲ ਤਿਆਰ ਕਰਨ ਤੇ ਕੰਮ ਚਲਾ ਜਾਂਦਾ ਸੀ, ਉੱਥੇ ਹੀ ਹੁਣ ਫਾਈਲ ਦੇ ਨਾਲ-ਨਾਲ ਸਾਰਾ ਕੰਮ ਆਨਲਾਈਨ ਵੀ ਕਰਨਾ ਪੈਂਦਾ ਸੀ, ਜਿਸ ਕਰਕੇ ਮੈਂ ਕੁਝ ਖਿਝਿਆ ਰਹਿਣਾ। ਮੇਰੀ ਪਤਨੀ ਨੇ ਜਦ ਮੈਨੂੰ ਕਿਤੇ ਬਾਹਰ ਜਾਣ ਲਈ ਕਹਿਣਾ, ਮੈਂ ਮਨ੍ਹਾ ਕਰ ਦੇਣਾ, ਕਿਉਂਕਿ ਮਸਾਂ ਤਾਂ ਛੁੱਟੀ ਆਉਂਦੀ ਸੀ। ਮੈਂ ਰਿਸ਼ਤੇਦਾਰੀ ਵਿੱਚ ਜਾ ਛੁੱਟੀ ਜ਼ਾਇਆ ਨਹੀਂ ਕਰਨਾ ਚਾਹੁੰਦਾ ਸੀ। ਪਤਨੀ ਨੇ ਗੁੱਸਾ ਕਰ ਉਸ ਦਿਨ ਮੇਰੇ ਨਾਲ ਕੋਈ ਗੱਲ ਨਾ ਕਰਨੀ। ਮੈਂ ਵੀ ਅਗਲੇ ਦਿਨ ਬਿਨਾਂ ਨਾਸ਼ਤਾ ਕੀਤੇ ਤੇ ਬਿਨਾਂ ਟਿਫਨ ਲਏ ਦਫ਼ਤਰ ਚਲਿਆ ਜਾਣਾ। ਫਿਰ ਉਸਨੇ ਫੋਨ ਕਰੀ ਜਾਣਾ, ਕਿਉਂਕਿ ਉਸਨੂੰ ਪਤਾ ਸੀ ਮੈਂ ਭੁੱਖਾ ਰਹਿ ਸਕਦਾ, ਪਰ ਬਾਹਰ ਦਾ ਖਾਣਾ ਨਹੀਂ ਖਾ ਸਕਦਾ। ਘਰ ਵਾਪਸ ਆਉਣ ਤੱਕ ਖਾਣੇ ਵਿੱਚ ਸਭ ਕੁਝ ਮੇਰੀ ਪਸੰਦ ਦਾ ਬਣਿਆ ਹੋਣਾ। ਉਸਨੇ ਮੇਰੇ ਮੂੰਹ ਹੱਥ ਧੋ ਕੇ ਆਉਣ ਤੇ ਝੱਟ ਖਾਣਾ ਮੇਰੇ ਅੱਗੇ ਰੱਖ ਦੇਣਾ, ਤਾਂ ਮੇਰਾ ਗੁੱਸਾ ਸਾਰਾ ਝੱਟ ਹੀ ਉਤਰ ਜਾਣਾ। ਇਹ ਤਾਂ ਹੁਣ ਆਮ ਜਿਹੀ ਗੱਲ ਹੋ ਗਈ ਸੀ। ਫਿਰ ਪਤਨੀ ਦੇ ਭਰਾ ਦਾ ਵਿਆਹ ਸੀ। ਉਹਨਾਂ ਕੱਪੜੇ ਬਣਾਉਣ ਲਈ ਬੁਲਾਇਆ। ਮੈਨੂੰ ਕਹਿੰਦੀ ਕਿ ਮੇਰੇ ਪੇਕੇ ਛੱਡ ਆਓ। ਵਿਅਸਤ ਹੋਣ ਕਰਕੇ ਉਹਨੂੰ ਕਿਹਾ, ਆਪਦੇ ਭਰਾ ਨੂੰ ਫੋਨ ਕਰ ਦੇ, ਉਹ ਆ ਕੇ ਲੈ ਜਾਵੇਗਾ। ਉਹ ਚਲੀ ਤਾਂ ਗਈ ਆਪਦੇ ਭਰਾ ਨਾਲ, ਪਰ ਨਾਲ ਹੀ ਸਾਡੇ ਰਿਸ਼ਤੇ ਦਾ ਰੁੱਸਣਾ ਮਨਾਉਣਾ ਚੱਲਿਆ ਗਿਆ। ਹੁਣ ਉਹ ਹਰ ਸਮੇਂ ਖਿਝੀ ਰਹਿੰਦੀ ਤੇ ਕਦੀ ਕੋਈ ਗੱਲ ਨਾ ਕਰਦੀ। ਦਸੰਬਰ ਦੀਆਂ ਛੁੱਟੀਆਂ ਕਰੀਬ ਸਨ ਤੇ ਮੇਰੀ ਪਤਨੀ ਦਾ ਜਨਮਦਿਨ ਵੀ ਆਉਣ ਵਾਲਾ ਸੀ। ਮੈਂ ਉਸ ਨੂੰ ਸਰਪ੍ਰਾਈਜ਼ ਦੇਣ ਬਾਰੇ ਸੋਚਿਆ। ਮੈਂ ਕੈਬ ਬੁੱਕ ਕੀਤੀ ਤੇ ਪਤਨੀ ਨੂੰ ਤਿਆਰ ਰਹਿਣ ਲਈ ਕਿਹਾ। ਜਨਮਦਿਨ ਵਾਲੇ ਦਿਨ ਹੀ ਮੈਂ ਪਤਨੀ ਨੂੰ ਚੰਡੀਗੜ੍ਹ ਸੁਖਨਾ ਝੀਲ ਤੇ ਲੈ ਗਿਆ। ਉੱਥੇ ਬੈਠ ਮੈਂ ਸਾਰਾ ਦਿਨ ਪਤਨੀ ਨਾਲ ਦਿਲ ਦੀਆਂ ਗੱਲਾਂ ਕੀਤੀਆਂ ਤੇ ਉੱਥੋਂ ਦਾ ਆਲਾ ਦੁਆਲਾ ਦੇਖ ਉਸ ਦੇ ਚਿਹਰੇ ਤੇ ਅਜੀਬ ਚਮਕ ਸੀ, ਜੋ ਉਸ ਦੀ ਖੁਸ਼ੀ ਨੂੰ ਬਿਆਨ ਕਰ ਰਹੀ ਸੀ। ਫਿਰ ਅਸੀਂ ਹੋਟਲ ਗਏ, ਖਾਣਾ ਖਾਧਾ ਤੇ ਕੁਝ ਦਿਨ ਚੰਡੀਗੜ੍ਹ ਘੁੰਮਣ ਮਗਰੋਂ ਵਾਪਸ ਘਰ ਆ ਰਹੇ ਸੀ।
ਤਾਂ ਪਤਨੀ ਨੇ ਦੱਸਿਆ ਕਿ ਮੇਰਾ ਵਿਆਹ ਸਮੇਂ ਦਾ ਸੁਪਨਾ ਸੀ ਕਿ ਆਪਾਂ ਵੀ ਝੀਲ ਦੇ ਕੰਢੇ ਬੈਠ ਪ੍ਰੇਮੀ ਜੋੜਿਆਂ ਵਾਂਗ ਸੁਹਾਣੇ ਮੌਸਮ ਦਾ ਆਨੰਦ ਲਈਏ। ਮੈਂ ਸੋਚ ਰਿਹਾ ਸੀ ਕਿ ਕਮਲੀਏ, ਜਿਸ ਝੀਲ ਕੰਢੇ ਤੇਰਾ ਸੁਪਨਾ ਪੂਰਾ ਹੋਇਆ, ਉਸ ਕੰਢੇ ਨੇ ਮੇਰੇ ਖਤਮ ਹੁੰਦੇ ਰਿਸ਼ਤੇ ਨੂੰ ਨਵਾਂ ਜੀਵਨ ਦਿੱਤਾ ਹੈ ਤੇ ਮੇਰੀ ਜ਼ਿੰਦਗੀ ਦੀ ਸਾਰੀ ਕੜਵਾਹਟ ਨੂੰ ਆਪਦੇ ਪਾਣੀ ਵਿੱਚ ਸਮਾ ਲਿਆ ਹੈ। ਉਸ ਦਿਨ ਅਹਿਸਾਸ ਹੋਇਆ ਕਿ ਪਤਨੀ ਆਪਣੇ ਪਤੀ ਤੋਂ ਸਿਰਫ ਸਮਾਂ ਚਾਹੁੰਦੀ ਹੈ ਤੇ ਮੈਨੂੰ ਵੀ ਉਸ ਲਈ ਸਮਾਂ ਜ਼ਰੂਰ ਕੱਢਣਾ ਚਾਹੀਦਾ। ਸਿਆਣਿਆਂ ਸੱਚ ਹੀ ਕਿਹਾ, ਬੰਦਾ ਕੰਮ ਕਰਦਾ ਮੁੱਕ ਜਾਂਦਾ ਏ ਪਰ ਕੰਮ ਨਹੀਂ ਮੁੱਕਦੇ। ਸੋ ਦੋਸਤੋ, ਅੱਜ ਦੇ ਸਮੇਂ ਹਰ ਕਿਸੇ ਦੀ ਜ਼ਿੰਦਗੀ ਰੁਝੇਵਿਆਂ ਭਰੀ ਹੈ, ਪਰ ਫਿਰ ਵੀ ਕਿਸੇ ਤਰ੍ਹਾਂ ਵੀ ਕੁਝ ਸਮਾਂ ਆਪਣੇ ਪਰਿਵਾਰ ਨਾਲ ਗੁਜ਼ਾਰੋ, ਫਿਰ ਹੀ ਪਤਨੀ ਤੇ ਬੱਚੇ ਤੁਹਾਨੂੰ ਆਪਣਾ ਦੋਸਤ ਮੰਨ ਹਰ ਗੱਲ ਸ਼ੇਅਰ ਕਰਨਗੇ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।